ਇਹਨਾਂ ਦੇ ਆਪਣੇ ਦੱਸਣ ਮੁਤਾਬਕ ਅੱਠ ਸਾਲ ਦੇ ਸਨ ਜਦੋਂ ਇਹਨਾਂ ਨੇ ਭਜਨ ਲਿਆ। ਸੂਬਾ ਦਸੌਂਧਾ ਦਸੌਂਧਾ ਸਿੰਘ ਹੋਰੀ ਆਪਣੇ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦੇ ਸੂਬੇ ਸਨ, ਉਹਨਾਂ ਨੇ ਭਜਨ ਦਿੱਤਾ ਇਹਨਾਂ ਨੂੰ। ਅਤੇ ਜਿਹੜੇ ਇੰਨੇ ਚਿਰ ਤੋਂ ਲੱਗੇ ਨੇ, ਤੁਹਾਨੂੰ ਪਤਾ ਵੀ ਹੁਣ ਕਿਸ ਤਰ੍ਹਾਂ ਇਹਨਾਂ ਦਾ ਸਤਿਗੁਰਾਂ ਨੇ ਪ੍ਰਤਾਪ ਵਧਾਇਆ, ਕਿਰਪਾ ਕੀਤੀ ਹੈ। ਤੇ ਤੁਸੀਂ ਵੀ ਇਹ ਕੰਮ ਕਰ ਸਕਦੇ ਹੋ ਜੇ ਤੁਸੀਂ ਇਸ ਪਾਸੇ ਲੱਗੋ। ਮੈਂ ਸਤਿਗੁਰਾਂ ਦੇ ਇਤਿਹਾਸ 'ਚੋਂ ਪੜ੍ਹਿਆ, ਮੈਂ ਇੱਕ ਅਰਜ਼ ਕਰ ਲਵਾਂ ਭਈ ਚਾਹ ਜਿਹੜੀ ਹੈ ਇਹ ਨਹੀਂ ਪੀਣੀ ਚਾਹੀਦੀ। ਇਹਦੇ ਵਿੱਚ ਚਮੜਾ ਅਤੇ ਤੰਬਾਕੂ ਕਿਸੇ ਢੰਗ ਨਾਲ ਰਲਾਇਆ ਹੁੰਦਾ। ਇੱਕ ਮੇਰਾ ਅੰਮ੍ਰਿਤਸਰ ਦੀਵਾਨ ਸੀ ਅਤੇ ਇੱਕ ਆਦਮੀ ਆਇਆ, ਉਹਦੇ ਜੇਬ ਵਿੱਚ ਸਿਗਰਟ ਦੀ ਡੱਬੀ ਸੀ ਅਤੇ ਆਪਣਾ ਨਾਮਧਾਰੀ ਸਿੰਘ ਸੀ, ਉਹਨੇ ਰੋਕਿਆ ਵੀ ਤੂੰ ਨਹੀਂ ਇੱਥੇ ਆ ਸਕਦਾ। ਉਹਨੇ ਆਖਿਆ ਕਿਉਂ? ਉਹਨੇ ਆਖਿਆ ਐਸ ਕਰਕੇ। ਉਹਨੇ ਆਖਿਆ ਫਿਰ ਮੈਂ ਇਸ ਫੈਕਟਰੀ ਦੇ ਵਿੱਚ ਮੁਲਾਜ਼ਮ ਹਾਂ, ਮੈਂ ਤੁਹਾਨੂੰ ਸਾਰਾ ਦੱਸ ਨਹੀਂ ਸਕਦਾ, ਸਤਿਗੁਰਾਂ ਨੂੰ ਅਰਜ਼ ਕਰੋ ਮੇਰੇ ਨਾਲ ਬੰਦਾ ਘੱਲਣ, ਮੈਂ ਵਿਖਾਵਾਂ ਕਿ ਉੱਥੇ ਚਾਹ ਵਿੱਚ ਕੀ ਪੈਂਦਾ। ਚਾਹ ਦਾ ਕਾਰਖਾਨਾ ਸੀ ਉਹ। ਉਹਨੇ ਫਿਰ ਸਾਡੇ ਬੰਦੇ ਨੂੰ ਜਾ ਕੇ ਵਿਖਾਇਆ ਕਿ ਇੱਕ ਕੋਠੜੀ ਹੈ ਲੁਕਵੀਂ ਬਣਾਈ ਹੋਈ, ਜਿਹਦੇ ਵਿੱਚ ਟੁੱਟੇ ਛਿੱਤਰ ਅਤੇ ਤੰਬਾਕੂ ਇਹ ਪਏ ਨੇ, ਜਿਹੜੇ ਉਹ ਕਿਸੇ ਢੰਗ ਨਾਲ ਚਾਹ 'ਚ ਰਲਾਉਂਦੇ ਨੇ। ਇੱਕ ਵਾਰ ਅਖਬਾਰ ਪੜ੍ਹਿਆ ਸੀ, ਛਪੰਜਾ ਕਾਰਖਾਨੇ ਫੜੇ ਗਏ ਕਲਕੱਤੇ ਵਿੱਚ ਜਿਨ੍ਹਾਂ ਵਿੱਚ ਚਮੜਾ ਪੈਂਦਾ ਸੀ। ਸੋ ਇਹ ਚਾਹ ਜਿਹੜੀ ਹੈ ਇਹਦੇ ਵਾਸਤੇ ਮੈਂ ਇਹ ਵੀ ਪੜ੍ਹਿਆ ਆਪਣੇ ਇਤਿਹਾਸ ਵਿੱਚੋਂ ਕਿ ਸੰਤ ਜਵਾਲਾ ਸਿੰਘ ਹੋਰੀ ਜਿਹੜੇ ਹਰਖੋਵਾਲੀਏ ਸਨ, ਸਤਿਗੁਰਾਂ ਨਾਲ ਬਹੁਤ ਪ੍ਰੇਮ ਕਰਦੇ ਸੀ, ਭੈਣੀ ਸਾਹਿਬ ਬੜਾ ਆਉਂਦੇ ਸਨ ਉਹ, ਅਤੇ ਉਹ ਉੱਥੇ ਚਾਹ ਦਾ ਵਰਤਾਰਾ ਸੀ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਉਹਨਾਂ ਨੂੰ ਆਖਿਆ ਵੀ ਚਾਹ ਨਾ ਪੀਆ ਕਰੋ ਅਤੇ ਇਹਨੂੰ ਬੰਦ ਕਰੋ। ਉਹਨੂੰ ਸਤਿਗੁਰਾਂ ਕਿਰਪਾ ਕੀਤੀ, ਉਹਨਾਂ ਨੇ ਚਾਹ ਆਪਣੀ ਪਹਿਲਾਂ ਬੰਦ ਕੀਤੀ, ਫਿਰ ਸਾਰੇ ਡੇਰੇ ਵਿੱਚ ਬੰਦ ਕਰ ਦਿੱਤੀ। ਹੁਣ ਨਹੀਂ ਮੈਨੂੰ ਪਤਾ ਇਸ ਗੱਲ ਦਾ, ਪਰ ਉਹਨਾਂ ਨੇ ਉੱਥੇ ਉਸ ਵੇਲੇ ਚਾਹ ਬੰਦ ਕਰ ਦਿੱਤੀ। ਸੋ ਇਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਵਾਸਤੇ ਨੇ ਕਿ ਜਦੋਂ ਅਸਾਂ ਭਗਤੀ ਕਰਨੀ ਹੈ, ਰੱਬ ਨੂੰ ਮਿਲਣਾ, ਉਹਦੇ ਵਿੱਚ ਇਹ ਅੜਿੱਕੇ ਨੇ। ਔਰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਜਿਹੜੀ ਇਹ ਤੁਕ ਬੋਲਦੇ ਹਾਂ ਅਸੀਂ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਵੀ ਸਤਿਗੁਰੂ ਰਾਮ ਸਿੰਘ ਨੇ ਉਚਾਰਨ ਕੀਤੀ ਹੈ। ਅੰਗਰੇਜ਼ ਨੇ ਇੰਨਾ ਪੱਕਾ ਕਰ ਦਿੱਤਾ ਸਾਡੇ ਦੇਸ਼ ਵਾਸੀਆਂ ਨੂੰ, ਜਿੱਥੇ ਗੁਰੂ ਨਹੀਂ ਕਿਸੇ ਨੂੰ ਆਖਣਾ, ਇੱਕ ਮੱਥਾ ਨਹੀਂ ਟੇਕਣਾ। ਜਦੋਂ ਥਾਂ ਥਾਂ ਬਾਣੀ 'ਚ ਮੱਥਾ ਟੇਕਣ ਵਾਸਤੇ ਲਿਖਿਆ, ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ, ਪਰ ਉਹਨਾਂ ਨੇ ਪੱਕੀ ਕਰਤੀ ਬਈ ਮੱਥਾ ਨਹੀਂ ਟੇਕਣਾ ਅਤੇ ਗੁਰੂ ਨਹੀਂ ਕਿਸੇ ਨੂੰ ਆਖਣਾ। ਤਾਂ ਉਹ ਚਲਾ ਗਿਆ। ਇਹ ਚੀਜ਼ਾਂ ਚਾਹ ਵਗੈਰਾ ਸਿਗਰਟਾਂ ਇਹ ਸਾਡੇ ਕੋਲ ਛੱਡ ਗਿਆ। ਨਾਲੇ ਆ ਗੁਰੂ ਨਾ ਆਖਣਾ ਅਤੇ ਮੱਥਾ ਨਾ ਟੇਕਣਾ। ਹਰ ਘਰ ਦੇ ਵਿੱਚ ਬੱਚਿਆਂ ਨੂੰ ਚਾਹੀਦਾ ਉਹ ਸਵੇਰੇ ਉੱਠ ਕੇ ਸਣੇ ਕਿਸੇ ਇਸ਼ਨਾਨ ਕਰਕੇ ਆਪਣੇ ਮਾਤਾ ਪਿਤਾ ਦੇ ਪੈਰੀਂ ਹੱਥ ਲਾਇਆ ਕਰਨ, ਫਿਰ ਉਹ ਆਪਣਾ ਬਾਕੀ ਕੰਮ ਕਰਨ। ਮੈਂ ਇਹ ਅਰਜ਼ ਕਰਨੀ ਸੀ ਕਿ ਜਿਸ ਤਰ੍ਹਾਂ ਲਿਖਿਆ ਨਾ, ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਇਸ ਨੂੰ ਸਰੰਜਾਮ ਦਿੱਤਾ, ਅਮਲ ਵਿੱਚ ਲਿਆਂਦਾ ਸਤਿਗੁਰੂ ਰਾਮ ਸਿੰਘ ਦੇ ਸਿੱਖਾਂ ਨੇ। ਜਿਹੜੇ ਮਾਈਕ ਵਾਲੇ ਨੇ ਉਹ ਕਿਰਪਾ ਕਰਕੇ ਥੋੜ੍ਹੀ ਜਿਹੀ ਆਵਾਜ਼ ਘੱਟ ਕਰ ਦੇਣ ਇਹਦੀ। ਅਤੇ ਉਹ ਕਿਸ ਤਰ੍ਹਾਂ ਲਿਆਂਦਾ ਕਿ ਇੱਕ ਜੈਤਾ ਸਿੰਘ ਜੀ ਸਨ, ਹਾਂ, ਇੱਕ ਸੰਤ ਜਵਾਹਰ ਸਿੰਘ ਜੀ ਮਿਰਜ਼ੇ ਵਾਲੀ ਦੇ ਸਨ, ਬੜੇ ਸਾਧੂ ਸਨ। ਉਹ ਉਹਨਾਂ ਉਹ ਬਣੇ ਕਿਸ ਤਰ੍ਹਾਂ ਸਿੱਖ? ਉਹਨਾਂ ਨੂੰ ਸੁਪਨੇ 'ਚ ਦਰਸ਼ਨ ਹੋਣੇ ਨਾਮਧਾਰੀ ਸਿੱਖਾਂ ਦੇ, ਛੋਟੀ ਉਮਰ ਦੇ ਸਨ। ਫਿਰ ਹੌਲੀ ਹੌਲੀ ਜਦੋਂ ਉਹਨਾਂ ਨੂੰ ਪਤਾ ਲੱਗਾ, ਉਹਨਾਂ ਦੇ ਮਾਤਾ ਪਿਤਾ ਉਹਨਾਂ ਨੂੰ ਦੀਵਾਨ 'ਚ ਲੈ ਆਏ। ਉੱਥੇ ਸਤਿਗੁਰਾਂ ਨੇ ਭਜਨ ਦੱਸਿਆ, ਭਜਨ ਦੱਸ ਕੇ ਆਖਿਆ ਕਿ ਸਵਾਸ ਸਵਾਸ ਨਾਮ ਜਪਣਾ, ਕੋਈ ਸਵਾਸ ਖਾਲੀ ਨਹੀਂ ਜਾਣ ਦੇਣਾ। ਸਾਧ ਸੰਗਤ ਜੀ, ਬੜਾ ਔਖਾ ਕੰਮ ਹੈ। ਤੇ ਉਹਨਾਂ ਨੇ ਸੋਚਿਆ ਕਿ ਜੇ ਮੈਂ ਸੌਂ ਗਿਆ ਨਾ ਤੇ ਫਿਰ ਮੈਂ ਸਵਾਸ ਸਵਾਸ ਨਾਮ ਨਹੀਂ ਜਪ ਸਕਦਾ। ਸਭ ਤੋਂ ਪਹਿਲਾਂ ਉਹਨਾਂ ਨੇ ਨੀਂਦਰ ਨੂੰ ਜਿੱਤਿਆ, ਨੀਂਦਰ ਜਿੱਤ ਕੇ ਤੇ ਫਿਰ ਭਜਨ ਕਰਨਾ ਸ਼ੁਰੂ ਕੀਤਾ। ਤੇ ਉਹ ਬੋਤੀ ਦਾ ਦੁੱਧ ਪੀਂਦੇ ਹੁੰਦੇ ਸਨ। ਉਹਨਾਂ ਦੇ ਜਿਹੜਾ ਰਿਸ਼ਤੇਦਾਰ ਸੀ ਜਿਹਦੇ ਕੋਲ ਜਾ ਕੇ ਠਹਿਰੇ ਸਨ, ਉਹਨੂੰ ਉਹਨਾਂ ਨੇ ਆਖਿਆ ਮੈਂ ਤੇਰੇ ਘਰ ਨਹੀਂ ਰਹਿਣਾ। ਉਹਨੇ ਆਖਿਆ ਕੀ ਗੱਲ? ਉਹਨੇ ਆਖਿਆ ਮੇਰੀ ਬਿਰਤੀ ਨਾਮ 'ਚ ਨਹੀਂ ਲੱਗੀ, ਤੇਰੀ ਬੋਤੀ ਕਿਸੇ ਦਾ ਖਾ ਆਈ ਹੈ ਜਾ ਕੇ। ਤੇ ਉਹਨੇ ਪਤਾ ਕੀਤਾ, ਉਹਨੇ ਆਖਿਆ ਜੀ ਹੁਣ ਮੈਂ ਗਲਤੀ ਕੀਤੀ, ਅਗਾਂਹ ਤੋਂ ਨਹੀਂ ਕਰਾਂਗਾ। ਇਹ ਪਤਾ ਉੱਥੇ ਲੱਗਦਾ ਜਿੱਥੇ ਨਿਰਮਲ ਪਾਣੀ ਹੋਵੇ, ਉਹਦੇ 'ਚ ਥੋੜ੍ਹੀ ਜਿਹੀ ਡਲੀ ਸੁੱਟੋ ਥੱਲੇ ਤੱਕ ਜਾਂਦੀ ਦਿਸਦੀ ਹੈ, ਪਰ ਜਿੱਥੇ ਮੱਝਾਂ ਨਹਾ ਜਾਣ ਉੱਥੇ ਤੇ ਨਹੀਂ ਕੋਈ ਪਤਾ ਲੱਗਦਾ। ਸੋ ਉਹਨਾਂ ਨੇ ਇਹ ਸਤਿਗੁਰਾਂ, ਉਹਨਾਂ ਨੇ ਕਿਰਪਾ ਸਤਿਗੁਰਾਂ ਦੇ ਉੱਤੇ ਉਹਨਾਂ ਨੇ ਕਿਰਪਾ ਕੀਤੀ ਤੇ ਉਹਨਾਂ ਨੇ ਇਹ ਵਰਤਾਰਾ ਵਰਤਾਇਆ ਵੀ ਅਗਾਂਹ ਤੋਂ ਬੋਤੀ ਡਲੀ ਕਿਤੇ ਨਾ ਜਾਵੇ। ਇਸ ਤੋਂ ਇਲਾਵਾ ਉਹਨਾਂ ਦੇ ਸਕੇ ਚਾਚੇ, ਉਹਨਾਂ ਦੀ ਲੜਕੀ ਸੀ, ਸਕੇ ਚਾਚੇ ਦਾ ਸਾਗ ਤੋੜ ਲਿਆਈ। ਸਾਗ ਤੋੜ ਕੇ ਲਿਆ ਕੇ ਰਿੰਨ੍ਹਿਆ। ਜਿਸ ਵੇਲੇ ਰਿੰਨ੍ਹਿਆ ਨਾ ਤੇ ਉਹਨੂੰ ਆਖਣ ਲੱਗੇ ਵੀ ਬੀਬੀ ਸਾਡੇ ਤੇ ਸਾਗ ਅਸੀਂ ਤੂੰ ਕਿੱਥੇ ਲਿਆਂਦੀ ਲਿਆਂਦਾ? ਉਹ ਚਾਚਾ ਉਹਨਾਂ ਦਾ ਨਾਮਧਾਰੀ ਨਹੀਂ ਸੀ ਬੀਬੀ ਦਾ। ਤੇ ਉਹਨੂੰ ਆਖਣ ਲੱਗੇ ਜੀ ਮੈਂ ਫਲਾਣਾ ਆਪਣੇ ਚਾਚੇ ਕੋਲ ਲਿਆਂਦਾ। ਆਖਿਆ ਇਹ ਰਿੱਝਿਆ ਰਝਾਇਆ ਸਾਗ ਬੋਗਣਾ ਪਾ ਕੇ ਉਸ ਭਾਂਡੇ ਨੂੰ ਤੇ ਉਹਦੇ ਘਰ ਪਹੁੰਚਾਇਆ ਕਿ ਮੇਰਾ ਨਹੀਂ, ਇਹ ਸਾਡਾ ਨਹੀਂ, ਤੇਰਾ ਹੈ। ਤੇ ਜਿਹਦਾ ਕਾ ਭੋਜਨ ਖਾਇਆ ਕੇ ਬਿਸਰਿਆ ਹਰ ਸਿਉ ਪ੍ਰੀਤ ਵਾਲੀ ਗੱਲ ਜਿਹੜੀ ਨਾ ਸਤਿਗੁਰੂ ਰਾਮ ਸਿੰਘ ਦੇ ਸਿੱਖਾਂ ਨੇ ਕੀਤੀ। ਫੇਰ ਜਿਹੜਾ ਦਇਆ, ਕਹਿੰਦੇ ਨੇ ਦਇਆ ਧਰਮ ਦਾ ਮੂਲ ਹੈ। ਧਰਮ ਜਿੱਥੇ ਦਇਆ ਹੈ ਉੱਥੇ ਧਰਮ ਹੈ, ਦੂਸਰੇ ਥਾਂ ਧਰਮ ਨਹੀਂ ਹੁੰਦਾ। ਉਹ ਕਿੰਨੀ ਸੀ? ਭਾਈ ਜੈਤਾ ਸਿੰਘ ਜੀ ਸਨ, ਘਣੀਆਂ ਪਿੰਡ ਹੈਗਾ ਬਾਜੇਖਾਨੇ ਦੇ ਨੇੜੇ ਉੱਥੋਂ ਦੇ। ਤੇ ਕਿਸੇ ਇੱਕ ਸਾਲ ਐਸਾ ਆਇਆ ਜਿਸ ਵੇਲੇ ਕਾਲ ਪੈ ਗਿਆ ਤੇ ਕਣਕ ਨੂੰ ਚੂਹਾ ਲੱਗ ਗਿਆ, ਦਾਣਿਆਂ ਨੂੰ ਚੂਹਾ ਲੱਗ ਗਿਆ। ਘਰ 'ਚ ਵੀ ਦਾਣੇ ਪਏ ਉਹਨਾਂ ਨੂੰ ਚੂਹੇ ਖਾਣ, ਤੇ ਲੋਕੀ ਤੇ ਪਾਉਣ ਗੋਲੀਆਂ ਚੂਹੇ ਮਾਰਨ ਵਾਸਤੇ। ਤੇ ਸੰਤ ਜੈਤਾ ਸਿੰਘ ਹੋਰੀਂ ਕੀ ਕਰਦੇ ਸਨ, ਉਹਨਾਂ ਨੇ ਲਿਜਾ ਕੇ ਭਾਂਡੇ ਰੱਖ ਤੇ ਖੇਤ ਵਿੱਚ ਵੀ ਅੰਨ ਤੇ ਖਾਂਦੇ ਨੇ, ਪਾਣੀ ਕਿੱਥੋਂ ਮਿਲੇਗਾ ਇਹਨਾਂ ਨੂੰ? ਇਸ ਤਰ੍ਹਾਂ ਦੇ ਸਤਿਗੁਰੂ ਰਾਮ ਸਿੰਘ ਨੇ ਸਿੱਖ ਬਣਾਏ। ਇਸੇ ਤਰ੍ਹਾਂ ਹੀ ਘਰ ਵਿੱਚ ਵੀ ਉਹਨਾਂ ਨੇ ਪਾਣੀ ਰੱਖਿਆ। ਘਰ ਵਾਲੀ ਮਾਈ ਨੇ ਔਖੀ ਵੀ ਹੋਣਾ, ਉਹਨੇ ਆਖਿਆ ਨਹੀਂ ਇਹ ਪਾਣੀ ਜ਼ਰੂਰ ਦੇਣਾ ਚਾਹੀਦਾ, ਅੰਨ ਖਾਂਦੇ ਨੇ, ਪਾਣੀ ਨਹੀਂ ਇਹਨਾਂ ਨੂੰ ਮਿਲਦਾ। ਇਹ ਚੀਜ਼ਾਂ ਸਿਰਫ ਸਾਡੇ ਵਾਸਤੇ ਮਿਸਾਲਾਂ ਨੇ, ਸਾਡੇ ਵਾਸਤੇ ਰਾਹ ਨੇ। ਜੇ ਅਸੀਂ ਕੋਈ ਵੀ ਆਦਮੀ ਇਸ ਪਾਸੇ ਤੁਰੇ ਤੇ ਉਹ ਇਸ ਪਾਸੇ ਪਹੁੰਚ ਸਕਦਾ ਕਿਸੇ ਰਸਤੇ ਦੇ ਉੱਤੇ। ਉਹ ਇਹ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਤੇ ਇੱਕ ਸੰਤ ਸਰਦਾਰ ਨਾਹਰ ਸਿੰਘ ਹੋਰੀ ਸਨ, ਉਹਨਾਂ ਨੇ ਇੱਕ ਇਤਿਹਾਸ ਲਿਖਿਆ ਨਾਮਧਾਰੀਆਂ ਬਾਰੇ ਜਿਹੜੇ ਆਰਕਾਈਵ ਦੇ ਵਿੱਚੋਂ ਪੁਰਾਣੇ ਕਾਗਜ਼ ਲੈ ਕੇ ਡਾਕੂਮੈਂਟ ਉਹਨਾਂ ਨੇ ਜਿਹੜੇ ਲਿਖਤੀ ਰੂਪ ਵਿੱਚ ਸਬੂਤ ਦਿੱਤੇ ਨੇ, ਉਹਦਾ ਹੈਡਿੰਗ ਉਹਨਾਂ ਨੇ ਰੱਖਿਆ ਗੁਰੂ ਰਾਮ ਸਿੰਘ ਐਂਡ ਕੂਕਾ ਸਿੱਖਸ। ਤੇ ਉਹਨਾਂ ਦੇ ਕੋਲ ਕੋਈ ਸਰੀਰ ਗਿਆ, ਉਹਨੇ ਆਖਿਆ ਵੀ ਤੂੰ ਗੁਰੂ ਕੱਟ ਦੇ ਉੱਤੋਂ। ਉਹਨੇ ਆਖਿਆ ਮੈਂ ਗੁਰੂ ਕਿਸ ਤਰ੍ਹਾਂ ਕੱਟ ਦਿਆਂ, ਉੱਤੋਂ ਇਹਦੇ ਉਹਨਾਂ ਦਾ ਰਿਕਾਰਡ ਹੈ, ਜੇ ਉਹ ਕਰਦੇ ਮੇਰੇ ਤੇ ਕੇਸ ਕਰ ਦੇਣਗੇ। ਮਤਲਬ ਅਜੇ ਤੱਕ ਉਹ ਅੰਗਰੇਜ਼ੀਅਤ ਸਾਡੇ ਵਿੱਚ ਇਸ ਤਰ੍ਹਾਂ ਦੀ ਬੜੀ ਹੈ ਵੀ ਗੁਰੂ ਰਾਮ ਸਿੰਘ ਨੂੰ ਗੁਰੂ ਨਹੀਂ ਆਖਣਾ, ਜਿਹੜਾ ਲਿਖਿਆ ਉਹ ਕਟਾ ਦਿਓ। ਤੇ ਉਹ ਫਿਰ ਆਖਣ ਲੱਗਾ ਚੰਗਾ ਤੂੰ ਫਿਰ ਇਸ ਤਰ੍ਹਾਂ ਕਰ, ਇੰਨੇ ਪੈਸੇ ਲੈ ਲੈ। ਉਹਨੇ ਆਖਿਆ ਮੈਂ ਨਹੀਂ ਪੈਸੇ ਲੈਣੇ। ਮੇਰਾ ਸਿਰਫ ਕਹਿਣ ਦਾ ਮਤਲਬ ਇਹ ਹੈ ਵੀ ਅੰਗਰੇਜ਼ ਚਲਾ ਗਿਆ, ਅੰਗਰੇਜ਼ੀਅਤ ਜਾਣੀ ਚਾਹੀਦੀ ਹੈ ਸਾਡੇ ਵਿੱਚ, ਤਾਂ ਪ੍ਰੇਮਾ ਭਗਤੀ ਦੇ ਸਾਡਾ ਸਾਰਾ ਕੁਝ ਠੀਕ ਹੋ ਸਕਦਾ ਜੇ ਅਸੀਂ ਇਸ ਪਾਸੇ ਤੁਰੀਏ। ਤੇ ਅਸੀਂ ਗੁਰਬਾਣੀ ਅਨੁਸਾਰ ਸਤਿਗੁਰੂ ਨੂੰ ਮੰਨਦੇ ਹਾਂ, ਉਹਦੇ ਮੁਤਾਬਕ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਿੱਖੀ ਸਾਡੀ ਰਹਿ ਸਕੇ। ਸਤਿਗੁਰਾਂ ਦੇ ਜਿਹੜੇ ਉਪਦੇਸ਼ ਨੇ, ਜੋ ਕੁਝ ਲਿਖਿਆ ਹੈ, ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ, ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ ਆਪ ਤਰਿਆ ਜਿਨੀ ਡਿਠਾ ਤਿਨਾ ਲੈ ਛਡਾਏ। ਅਸੀਂ ਇਹਦੇ ਅਨੁਸਾਰ ਆਪਣੇ ਸਤਿਗੁਰੂ ਨੂੰ ਮੰਨਦੇ ਹਾਂ ਤੇ ਸਾਰਿਆਂ ਨੂੰ ਆਪੋ ਆਪਣੇ ਸਤਿਗੁਰਾਂ ਦੇ ਨਾਲ ਇਸ ਤਰ੍ਹਾਂ ਦਾ ਪ੍ਰੇਮ ਹੋਣਾ ਚਾਹੀਦਾ। ਸੰਤ ਵਰਿਆਮ ਸਿੰਘ ਹੋਰੀਂ ਬੜੀ ਕਿਰਪਾ ਕਰਦੇ ਨੇ, ਕਿਸ ਤਰ੍ਹਾਂ ਨਾਮ ਜਪਾਉਂਦੇ ਨੇ। ਇਹ ਇਹੋ ਹੀ ਇੱਕ ਚੀਜ਼ ਹੈ ਜਿਹੜੀ ਇਸ ਸੰਸਾਰ 'ਤੇ ਹੈ ਨਹੀਂ, ਜਿਹਦੀ ਬਹੁਤ ਘਾਟ ਪੈ ਗਈ ਹੈ। ਜੇ ਇਹ ਨਹੀਂ ਤੇ ਫਿਰ ਕੁਝ ਵੀ ਨਹੀਂ ਰਹਿੰਦਾ। ਜੇ ਇਹਦੇ ਨਾਲ ਸਾਰਾ ਕੁਝ ਹੈ। ਇਹ ਇੰਨੀ ਕੀਮਤ ਲਿਖ ਦਿੱਤੀ ਹੈ ਨਾਮ ਦੀ ਕਿ ਨਾਮ ਤੁਲ ਕਛ ਅਵਰ ਨਾ ਹੋਏ, ਕੋਈ ਚੀਜ਼ ਦੇ ਬਰਾਬਰ ਹੈ ਹੀ ਨਹੀਂ। ਤੇ ਮਿਸਾਲ ਕਿਹੜੀ ਦਿੱਤੀ ਜਾਵੇ ਵੀ ਨਾਮ ਇਸ ਤਰ੍ਹਾਂ ਦਾ, ਮਿਸਾਲ ਇਹਦੀ ਦਿੱਤੀ ਨਹੀਂ ਜਾ ਸਕਦੀ ਕੋਈ ਵੀ। ਤੁਸੀਂ ਤੜਕੇ ਉੱਠ ਕੇ ਸਣੇ ਕਿਸੇ ਇਸ਼ਨਾਨ ਕਰਕੇ ਭਜਨ ਕਰਿਆ ਕਰੋ, ਆਪਣੇ ਬੱਚਿਆਂ ਨੂੰ ਕਰਾਇਆ ਕਰੋ। ਚਾਹ, ਕਾਫੀ, ਕੋਕਾ ਕੋਲਾ ਇਹ ਬਿਲਕੁਲ ਬੰਦ ਕਰੋ ਪੀਣਾ। ਇਹਦੇ ਵਿੱਚ ਸਾਡੇ ਸਤਿਗੁਰਾਂ ਦੇ ਹੁਕਮ ਅਨੁਸਾਰ ਅਸੀਂ ਉੱਥੇ ਸਾਡੀ ਪਹੁੰਚ ਨਹੀਂ ਹੋ ਸਕਦੀ। ਜਿਵੇਂ ਮੈਨੂੰ ਇੱਕ ਆਪਣਾ ਨਾਮਧਾਰੀ ਸਿੰਘ ਨੇ ਦੱਸਿਆ, ਉਹ ਹਵਾਈ ਜਹਾਜ਼ ਚੜ੍ਹਿਆ ਜਾਂਦਾ ਸੀ ਅਮਰੀਕਾ ਦੇ ਵਿੱਚ, ਤੇ ਇੱਕ ਗੋਰਾ ਉਹਦੇ ਨਾਲ ਬੈਠਾ ਸੀ। ਆਪਣੇ ਨਾਮਧਾਰੀ ਸਿੰਘ ਨੇ ਤੇ ਆਪਣੀ ਸਬਜ਼ੀ ਵਗੈਰਾ ਮੰਗਵਾਈ ਤੇ ਉਹ ਗੋਰੇ ਨੇ ਵੀ ਮੰਗਵਾਈ। ਤੇ ਉਹਨੂੰ ਨਾਮਧਾਰੀ ਸਿੰਘ ਨੇ ਪੁੱਛਿਆ ਵੀ ਤੂੰ ਇਹ ਸਬਜ਼ੀ ਕਿਉਂ ਖਾਂਦਾ, ਮਾਸ ਕਿਉਂ ਨਹੀਂ ਖਾਂਦਾ? ਉਹਨੇ ਆਖਿਆ ਮੈਂ ਕਿਸੇ ਸਾਧੂ ਦਾ ਸੇਵਕ ਹਾਂ ਜਿਹੜੇ ਹਿੰਦੁਸਤਾਨ ਦੇ ਵਿੱਚੋਂ ਆਏ ਨੇ ਕੋਈ, ਉਹਨਾਂ ਦਾ ਸੇਵਕ ਹਾਂ। ਤੇ ਉਹਨਾਂ ਨੇ ਦੱਸਿਆ ਕਿ ਰੱਬ ਨੂੰ ਮਿਲਣ ਦੇ ਰਾਹ ਵਿੱਚ ਬਹੁਤ ਵੱਡਾ ਅੜਿੱਕਾ ਹੈ ਮਾਸ ਸ਼ਰਾਬ ਦਾ, ਮੈਂ ਤਾਂ ਨਹੀਂ ਖਾਂਦਾ। ਪਰ ਇਹ ਇਸ ਗੱਲ ਦਾ ਧਿਆਨ ਹੀ ਨਹੀਂ ਕਿਸੇ ਨੂੰ। ਇੱਕ ਦੂਜੇ ਨੂੰ ਪੁੱਛ ਲਿਆ ਕਰੋ, ਤੂੰ ਮਾਸ ਸ਼ਰਾਬ ਨਹੀਂ ਖਾਂਦਾ ਪੀਂਦਾ? ਜਦੋਂ ਤੁਸੀਂ ਕਿਸੇ ਦੇ ਘਰ ਜਾਓ ਉਦੋਂ ਉਹ ਤੁਹਾਨੂੰ ਰੋਟੀ ਖਾਣ ਨੂੰ ਆਖੇਗਾ, ਤੁਹਾਨੂੰ ਪਾਣੀ ਪੀਣ ਨੂੰ ਆਖੇਗਾ, ਉਹਨੂੰ ਆਖੋ ਭਈ ਤੂੰ ਇਸ ਤਰ੍ਹਾਂ ਕਰ, ਮਾਸ ਸ਼ਰਾਬ ਛੱਡ ਦੇ, ਭਜਨ ਪੁੱਛ ਲੈ, ਤੇਰੇ ਕੋਲ ਖਾ ਲਾਂਗੇ। ਤੇ ਇਹ ਮੇ ਉਹਨੂੰ ਆਖੋ ਵੀ ਇਹ ਸਾਡੀ ਗੱਲ ਨਹੀਂ, ਇਹ ਗੁਰੂ ਨਾਨਕ ਦੀ ਗੱਲ ਹੈ। ਗੁਰੂ ਨਾਨਕ ਦੇਵ ਲੋਕ ਦੇ ਰਾਹ 'ਚ ਗਏ, ਨਾਨਕ ਪ੍ਰਕਾਸ਼ ਪੜ੍ਹੋ। ਉਹਨਾਂ ਨੇ ਆਖਿਆ ਕਰੋ ਰਸੋਈ ਸੰਤ ਜੀ ਭੋਜਨ ਅਚਹੁ ਬਨਾਏ, ਕਿਰਪਾ ਮੁਝ ਪਰ ਕੀਜੀਐ ਸੁਨ ਸ੍ਰੀ ਗੁਰੂ ਬੁਲਾਏ।
ਪ੍ਰਥਮ ਤਜੋ ਆਮਿਖ ਕੋ ਖਾਣਾ, ਕਰਹੁ ਜਾਸ ਇਸ ਜੀਵਨ ਹਾਨਾ, ਜਾਉ ਨਹਿ ਤੁਮਰੋ ਖਾਏ ਕਦਾਪੀ, ਹੋ ਤੁਮ ਜੀਵਨ ਕੇ ਸੰਤਾਪੀ। ਤੁਸੀਂ ਮੇਰਾ ਸਾਡਾ ਉਪਦੇਸ਼ ਗ੍ਰਹਿਣ ਕਰੋ, ਨਾਮ ਲਵੋ, ਮਾਸ ਸ਼ਰਾਬ ਛੱਡ ਤੇ ਫੇਰ ਤੇਰਾ ਖਾਵਾਂਗੇ। ਇਸੇ ਤਰ੍ਹਾਂ ਹੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਘੋੜੀ ਦੇ ਚੜ੍ਹੇ ਆਉਂਦੇ ਰਾਜਾ ਸਾਂਸੀ ਪਿੰਡ ਵਿੱਚੋਂ ਲੰਘਣ ਲੱਗੇ। ਇੱਕ ਸਰਦਾਰ ਨੇ ਘੋੜੀ ਦੀ ਵਾਗ ਫੜ ਕੇ ਆਖਿਆ ਵੀ ਮੇਰੇ ਘਰ ਲੰਗਰ ਕਰੋ। ਸਤਿਗੁਰਾਂ ਨੇ ਆਖਿਆ ਵੀ ਮਾਸ ਸ਼ਰਾਬ ਛੱਡ, ਆਂਦਾ ਇਹ ਨਹੀਂ ਛੁੱਟਦਾ, ਆਂਹਦੇ ਛੱਡ ਦੇ ਘੋੜੀ ਦੀ ਵਾਗ। ਇਹ ਇਸ ਗੱਲ ਨਾਲ ਤੁਹਾਡੇ ਇਹਨਾਂ ਗੱਲਾਂ ਨਾਲ ਬਹੁਤ ਵੱਡਾ ਪ੍ਰਚਾਰ ਹੋ ਸਕਦਾ ਹੈ। ਬਹੁਤ ਜਾ ਕੇ ਪ੍ਰਚਾਰਕਾਂ ਨੂੰ ਪੈਸੇ ਦੇਣ ਦੀ ਤੇ ਉਹਨਾਂ ਨੂੰ ਲੋੜ ਨਹੀਂ ਰਹਿੰਦੀ। ਜੇ ਤੁਸੀਂ ਜਾ ਕੇ ਆਖੋ ਵੀ ਤੇਰਾ ਖਾ ਪੀ ਲਵਾਂਗੇ, ਪਰ ਗੁਰੂ ਨਾਨਕ ਦੇ ਹੁਕਮ ਅਨੁਸਾਰ ਤੂੰ ਮਾਸ ਸ਼ਰਾਬ ਛੱਡ, ਖਾਣਾ ਪੀਣਾ ਠੀਕ ਕਰ ਆਪਣਾ। ਮੈਂ ਸੰਤ ਵਰਿਆਮ ਸਿੰਘ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਬੜਾ ਹੀ ਕਮਜ਼ੋਰ ਆਦਮੀ ਹਾਂ, ਕਈ ਵਾਰ ਨਹੀਂ ਵੀ ਆਇਆ ਜਾਂਦਾ, ਇਹ ਖਿੱਚ ਕੇ ਮੈਨੂੰ ਲੈ ਆਉਂਦੇ ਨੇ ਇੱਥੇ। ਅਤੇ ਪਿਛਲੇ ਸਾਲ ਮਨ ਨੂੰ ਬੜਾ ਕਸ਼ਟ ਹੋਇਆ ਸੀ ਜਦੋਂ ਇਹਨਾਂ ਦਾ ਸਰੀਰ ਠੀਕ ਨਹੀਂ ਸੀ। ਸਤਿਗੁਰਾਂ ਕਿਰਪਾ ਕੀਤੀ, ਸਾਨੂੰ ਦੁਬਾਰਾ ਇਹਨਾਂ ਨੂੰ ਫਿਰ ਲਿਆ ਦਿੱਤਾ ਇੱਥੇ। ਅਤੇ ਜਿੰਨਾ ਕੁ ਇਹਨਾਂ ਕੋਲੋਂ ਫਾਇਦਾ ਲਿਆ ਜਾ ਸਕੇ ਉਹ ਲਓ। ਇਹ ਦੁਨੀਆ ਦੇ ਉੱਤੇ ਤੇ ਪਤਾ ਨਹੀਂ ਅੱਜ ਨਹੀਂ ਤੇ ਕੱਲ੍ਹ ਨੂੰ ਕਿਸੇ ਨੇ ਚਲੇ ਜਾਣਾ। ਨਹਿ ਬਾਰਕ ਨਹਿ ਜੋਬਨ ਨਹਿ ਬਿਰਧੀ ਕਛ ਬੰਦ। ਨਾਲ ਲਿਜਾਣ ਵਾਲੀ ਜਿਹੜੀ ਚੀਜ਼ ਹੈ ਉਹ ਇਹੋ ਹੀ ਹੈ, ਜਿਹੜਾ ਭਜਨ ਬਾਣੀ ਕਰਨਾ, ਸਤਸੰਗ ਕਰਨਾ। ਮੈਂ ਸੰਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਫੇਰ ਇਹ ਆਖਾਂਗਾ, ਤੁਸੀਂ ਜਿੰਨੇ ਆਏ ਹੋ ਅਗਲੀ ਵੇਰਾਂ ਨੂੰ ਪਹਿਲੇ ਦਿਨ ਉਨੇ ਲਿਆਓ ਜਿਹੜੇ ਅੱਜ ਤੋਂ ਚੌਂ ਦਿਨਾਂ ਨੂੰ ਆਉਣੇ ਨੇ। ਆਖੋ ਉਹਨਾਂ ਨੂੰ ਸਾਰਿਆਂ ਨੂੰ ਇਸ ਕੰਮ ਵਾਸਤੇ। ਜਿਸ ਨਾਲ ਤੁਸੀਂ ਆਉਂਦੇ ਨੇ ਉਹ ਫਲਾਣਾ ਪਿਕਚਰ ਬੜੀ ਅੱਛੀ ਵੱਡੀ ਵਧੀਆ ਆਈ, ਚੱਲ ਉੱਥੇ ਚੱਲੀਏ। ਇੱਥੇ ਆਖੋ ਵੀ ਸਭ ਤੋਂ ਵਧੀਆ ਵਧੀਆ ਪਿਕਚਰ ਤੇ ਇੱਥੇ ਹੈ, ਜਿਹਨੇ ਸਾਨੂੰ ਅਗਲੇ ਸੰਸਾਰ ਤੋਂ ਜਾ ਕੇ ਛਡਾਉਣਾ ਹੈ।